ਨਿਊਜ਼ ਚੈਨਲ ਦੇ ਦੁਆਰਾ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਸਤਿ ਸ਼੍ਰੀ ਅਕਾਲ। ਜਿੱਦਾਂ ਆਪਾਂ ਦੱਸਿਆ ਸੀ ਤੇ ਹੁਣੇ ਸਾਡੇ ਗੁਰੂ ਨਾਨਕ ਏਰੀਏ ਵਿੱਚੋਂ ਇੱਕ ਰਾਸ਼ਨ ਸਮੱਗਰੀ ਦਾ ਟਰੱਕ ਹੜ੍ਹ ਪੀੜਤਾਂ ਦੀ ਮਦਦ ਲਈ ਭੇਜਿਆ ਜਾ ਰਿਹਾ ਹੈ ਜੀ। ਜਿਵੇਂ ਤੁਹਾਨੂੰ ਪਤਾ ਸਾਰੇ ਪੰਜਾਬ ਦੇ ਵਿੱਚ ਹੜ੍ਹ ਦੇ ਹਾਲਾਤ ਬਣੇ ਹੋਏ ਨੇ ਤੇ ਲੋਕਾਂ ਨੂੰ ਚੀਜ਼ਾਂ ਦੀ ਬਹੁਤ ਜ਼ਰੂਰਤ ਆ, ਪਰ ਇੱਥੇ ਲੋਕਾਂ ਵੱਲੋਂ ਵਿੱਚ ਆਪਣੇ ਮੁਹੱਲੇ ਵਿੱਚ ਕੁਛ ਏਰੀਆ ਨੂੰ ਇਕੱਠਾ ਕਰਕੇ ਆਪਣੇ ਪੈਸੇ ਜਿੰਨੀ ਸੇਵਾ ਇਕੱਠੀ ਕਰਕੇ ਹੜ੍ਹ ਪੀੜਤਾਂ ਲਈ ਮੁਹੱਈਆ ਕਰਵਾਈ ਜਾ ਰਹੀ ਹੈ। ਸੋ ਉਹ ਮੇਰੇ ਪਿੱਛੇ ਖੜ੍ਹੇ ਨੇ ਗੁਰੂਨਾਨਕ ਨਗਰ ਦੇ ਨਿਵਾਸੀ, ਜਿਨ੍ਹਾਂ ਵੱਲੋਂ ਇਹ ਟਰੱਕ ਇੱਥੋਂ ਰਵਾਨਾ ਕੀਤਾ ਜਾ ਰਿਹਾ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਮੇਰਾ ਪ੍ਰਦੀਪ ਸਿੰਘ ਹੈ ਜੀ।
ਆਪਣਾ ਕੋਈ ਕਲੱਬ ਵਗੈਰਾ ਵੀ ਹੈ ਜੀ?
ਨਹੀਂ ਜੀ, ਸਾਡੀ ਕੋਈ ਚੈਰਿਟੀ ਨਹੀਂ ਹੈਗੀ ਫਿਲਹਾਲ, ਅਸੀਂ ਇਹ ਫਸਟ ਉਪਰਾਲਾ ਸਾਡਾ ਜੀ ਇਹ।
ਪਹਿਲਾਂ ਤਾਂ ਮੈਂ ਜਾਣਨਾ ਚਾਹੂੰਗਾ ਭਾਜੀ, ਇਹ ਜਿਹੜੇ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਇਸ ਬਾਰੇ ਆਪਾਂ ਕੀ ਕਹਿਣਾ ਚਾਹੋਗੇ ਜੀ?
ਭਾਜੀ, ਇਸ ਟਾਈਮ ਦੇਖੋ ਸ਼ਬਦ ਹੈ ਨਹੀਂ ਗੇ ਜੋ ਆਪਾਂ ਬਿਆਨ ਕਰ ਸਕੀਏ। ਦੁੱਖ ਸਾਨੂੰ ਬਹੁਤ ਹੈ ਇਸ ਚੀਜ਼ ਦਾ ਜਿਹੜੇ ਹੜ੍ਹ ਆਏ ਆ, ਕਿਉਂਕਿ ਪਰਿਵਾਰਾਂ ਦੇ ਪਰਿਵਾਰ ਵਿਛੜ ਗਏ ਭਾਜੀ, ਲੋਕਾਂ ਦੇ ਰਹਿਣ ਬਸੇਰੇ ਉਜੜ ਗਏ। ਇਸ ਦੀ ਘੜੀ ਸਾਨੂੰ ਆਪਣੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਅਸੀਂ ਚਾਹੁੰਦੇ ਹਾਂ ਵੀ ਹਰੇਕ ਬੰਦੇ ਨੂੰ ਅਪੀਲ ਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਹਰੇਕ ਬੰਦਾ ਵੱਧ ਚੜ੍ਹ ਕੇ ਹਿੱਸਾ ਪਾਓ, ਜਿੰਨੇ ਜੋਗਾ, ਚਾਹੇ ਥੋੜ੍ਹਾ ਕਰੇ ਚਾਹੇ ਜ਼ਿਆਦਾ ਕਰੇ, ਜਿੰਨੇ ਜੋਗਾ ਇੱਕ ਦੂਜੇ ਦੀ ਸੰਸਥਾ ਨਾਲ ਜੁੜੋ। ਜੇ ਤੁਹਾਨੂੰ ਨਹੀਂ ਕੋਈ ਰਾਹ ਮਿਲਦਾ ਪਿਆ, ਵੱਧ ਚੜ੍ਹ ਕੇ ਹਿੱਸਾ ਪਾਓ।
ਜਿੰਨੇ ਆਪਣਾ ਇਸ ਟਾਈਮ ਵਾਲੇ ਭਰਾ ਖੜ੍ਹੇ ਨੇ, ਇਹਨਾਂ ਵੱਲੋਂ ਹੀ ਮਦਦ ਮੁਹੱਈਆ ਕਰਾਈ ਗਈ, ਹੋਰ ਵੀ ਮੁਹੱਲਾ ਨਿਵਾਸੀਆਂ ਵੱਲੋਂ ਵੀ ਮਦਦ ਕਰਾਈ ਗਈ ਹੈ ਜੀ?
ਦੇਖੋ, ਇਹਨਾਂ ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਆ ਜੀ ਅਤੇ ਮੁਹੱਲਾ ਨਿਵਾਸੀ ਵੀ ਬਰਾਬਰ ਨੇ ਜੀ।
ਇਹ ਹੋਰ ਤੁਸੀਂ ਮੇਰੇ ਚੈਨਲ ਰਾਹੀਂ ਕੋਈ ਸੰਦੇਸ਼ ਦੇਣਾ ਚਾਹੋਗੇ?
ਭਾਜੀ, ਇਹੀ ਕਵਾਂਗੇ, ਸਾਰਿਆਂ ਨੂੰ ਅਪੀਲ ਕਰਾਂਗੇ, ਸਾਰਿਆਂ ਨੂੰ ਵੱਧ ਚੜ੍ਹ ਕੇ ਇਹ 'ਚ ਹਿੱਸਾ ਲੈਣ ਦੀ ਲੋੜ ਆ। ਬਾਕੀ ਸਾਰਿਆਂ ਦੀ ਮਦਦ ਕਰੋ, ਇੱਕ ਦੂਜੇ ਨਾਲ ਖੜੋ ਮੋਢੇ ਨਾਲ ਮੋਢਾ ਲਾ ਕੇ। ਬਹੁਤ ਦੁਖਦਾਈ ਦੀ ਘੜਾ, ਤੁਹਾਨੂੰ ਪਤਾ ਹੀ ਆ ਵੀ ਹੜ੍ਹਾਂ ਦੀ ਸਥਿਤੀ ਕਰਕੇ ਬਹੁਤ ਲੋਕਾਂ ਦੇ ਘਰ ਬੇਘਰ ਹੋਏ ਪਏ ਨੇ ਲੋਕੀ, ਬਹੁਤ ਬਹੁਤ ਲੋਕਾਂ ਨੂੰ ਸਹਿਯੋਗ ਕਰੋ।
ਆਪਣਾ ਕੁਛ ਲਾਇਆ ਵਾ, ਆਪਾਂ ਕਿੱਥੇ ਜਾਣਾ ਚਾਹੁੰਦੇ ਹਾਂ, ਕਿੱਥੇ ਲੋਕਾਂ ਦੀ ਆਪਾਂ ਹੈਲਪ ਕਰਾਂਗੇ ਜਾ ਕੇ ਜੀ?
ਆਪਾਂ ਨੂੰ ਜਿੱਥੇ ਵੀ ਕੋਈ ਵਧੀਆ ਮਿਲੂਗਾ, ਜਿੱਥੇ ਲੋਕਾਂ ਨੂੰ ਜ਼ਿਆਦਾ ਲੋੜ ਆ, ਉੱਥੇ ਹੀ ਆਪਾਂ।
ਫਿਰੋਜ਼ਪੁਰ, ਫਿਰੋਜ਼ਪੁਰ ਏਰੀਆ,
ਇਹ ਪਾਰਟੀਕੂਲਰ ਏਰੀਆ।
ਫਿਰੋਜ਼ਪੁਰ ਏਰੀਆ।
ਫਿਰੋਜ਼ਪੁਰ ਏਰੀਆ ਜੀ।
ਤੇ ਸਰ, ਆਪਣੇ ਵੱਲੋਂ ਕੀ ਕੀ ਭਾਜੀ ਰਾਸ਼ਨ ਮੁਹੱਈਆ ਕਰਵਾਇਆ ਜਾ, ਕੀ ਕੀ ਮਦਦ ਮੁਹੱਈਆ ਕਰਵਾਈ ਜਾ ਰਹੀ ਹੈ?
ਆਪਣੇ ਕੋਲੇ ਸਾਰਾ ਡਰਾਈ ਸਮਾਨ ਹੈ, ਜਿਵੇਂ ਪਾਣੀ ਹੋ ਗਿਆ, ਸੈਨੀਟਰੀ ਪੈਡ ਹੋ ਗਏ, ਬੱਚਿਆਂ ਦੇ ਡਾਈਪਰ ਹੋ ਗਏ ਜੀ, ਉਸ ਤੋਂ ਇਲਾਵਾ ਬਿਸਕੁਟ ਵਗੈਰਾ, ਮੈਡੀਸਿਨ ਹੋ ਗਈ, ਇੱਦਾਂ ਦੀਆਂ ਹਰ ਇੱਕ ਚੀਜ਼ ਦੀ ਸਹੂਲਤ ਦੇ ਅਕੋਰਡਿੰਗ ਜਾ ਰਹੀ ਹੈ ਜੀ, ਕਿਉਂਕਿ ਰਾਸ਼ਨ ਬਹੁਤ ਪਹੁੰਚ ਚੁੱਕਾ ਜੀ। ਇਸ ਟਾਈਮ ਜੇ ਲੋੜ ਆ ਤਾਂ ਮੈਡੀਸਿਨ ਦੀ ਲੋੜ ਆ।
ਤੇ ਆਹ ਜਦੋਂ ਉਪਰਾਲਾ, ਚਲੋ ਪਹਿਲਾਂ ਤਾਂ ਪਰਮਾਤਮਾ ਮਿਹਰ ਕਰੇਗੀ ਜੀ, ਇਹ ਚੀਜ਼ ਜੋ ਵੀ ਆਪੱਤੀ ਹੈ ਜੀ ਇੱਥੇ ਹੀ ਰੁਕ ਜਾਵੇ। ਜੇ ਇਸ ਤੋਂ ਬਾਅਦ ਵੀ ਜੇ ਅੱਗੇ ਜਾ ਕੇ ਦਿੱਕਤ ਆਉਂਦੀ ਹੈ, ਕਿ ਆਪਣੇ ਵੱਲੋਂ ਫਿਰ ਵੀ ਕੋਈ ਦੁਬਾਰਾ ਵੀ ਉਪਰਾਲਾ ਕੀਤਾ ਜਾਵੇ ਇੱਦਾਂ ਦਾ?
ਸਾਡੇ ਹੌਸਲੇ ਇੱਦਾਂ ਹੀ ਬੁਲੰਦ ਰਹਿਣਗੇ ਅਤੇ ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇੱਦਾਂ ਹੀ ਅੱਗੇ ਚੱਲਾਂਗੇ ਜੀ।
ਤੁਸੀਂ ਭਰਾਵਾਂ ਨੇ ਸਾਰਾ ਮਿਲ ਕੇ ਕਰੇ ਨੇ, ਔਰ ਕੀ ਕਹਿਣਾ ਚਾਹੋਗੇ ਭਾਜੀ, ਸਾਰੇ ਇਕੱਠੇ ਹੋਏ ਹੋ?
ਜਿਹੜੀ ਆ ਬਿਪਤਾ ਆਈ ਹੈ, ਬਿਪਤਾ ਵਾਸਤੇ ਤਾਂ ਅਸੀਂ ਇਹੀ ਕਹਿ ਸਕਦੇ ਹਾਂ, ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਹਾਂ ਵੀ ਸਭ ਸੁੱਖ ਸ਼ਾਂਤ ਹੋਵੇ। ਜਿੰਨੀ ਸਾਡੀ ਹੈਲਪ ਹੋ ਸਕਦੀ ਹੈ, ਅਸੀਂ ਉਹ ਕਰ ਰਹੇ ਹਾਂ। ਠੀਕ ਹੈ, ਬਾਕੀ ਲੋਕ ਜੁੜਨ ਆਪੀ, ਜਿੰਨੇ ਵੀ ਨੇੜੇ ਤੇੜੇ ਦੇ ਬੰਦੇ ਲੋਕ ਹੈਗੇ।
ਜਾਂ ਜਿਸ ਏਰੀਏ ਦੇ ਵੀ ਹੈਗੇ ਆ, ਉਹ ਉੱਥੇ ਉਹਨਾਂ ਦੀ ਹੈਲਪ ਕਰਨ। ਅਸੀਂ ਜਿੰਨੇ ਜੋਗੇ ਹੈਗੇ ਆ, ਅਸੀਂ ਕਰ ਰਹੇ ਹਾਂ।
ਦੇਖੋ ਚੀਜ਼ਾਂ ਆਪਾਂ ਸੋਚਦੇ, ਦੇਖੋ ਜਿਵੇਂ ਆਪਾਂ ਲੋਕਾਂ ਨੇ ਵੀ ਅੱਜ ਉਪਰਾਲਾ ਕੀਤਾ ਵੀ ਪੰਜਾਬ ਦੇਖੋ ਜੀ, ਉਹ ਜਨਤਾ ਹੈਗੇ ਜਿਹੜੀ ਕਿ ਰੱਬ ਨੇ ਪਰਮਾਤਮਾ ਬਹੁਤ ਕੁਝ ਦਿੱਤਾ, ਪਰ ਉਹ ਅੱਖਾਂ ਦੇਖਦੇ ਹੋਏ ਵੀ ਅੱਖਾਂ ਬੰਦ ਕਰਕੇ ਬੈਠੇ ਆ। ਕੀ ਲੱਗਦਾ ਇਹੋ ਜਿਹੇ ਲੋਕਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਭਾਜੀ?
ਭਾਜੀ, ਇਸੇ ਚੀਜ਼ ਦਾ ਸਾਨੂੰ ਬਹੁਤ ਦੁੱਖ ਆ ਵੀ ਸਰਕਾਰਾਂ ਅੱਖਾਂ ਬੰਦ ਕਰੀ ਬੈਠੀਆਂ ਨੇ, ਜਦ ਕਿ ਇਹ ਔਖਾ ਵੇਲਾ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ, ਜਿੱਥੇ ਅਸੀਂ ਇੱਕ ਦੂਜੇ ਨਾਲ ਆਪ ਖੜ੍ਹੇ ਹੋ ਰਹੇ ਹਾਂ। ਪਰ ਸਾਨੂੰ ਇਸ ਚੀਜ਼ ਦਾ ਮਾਣ ਆ ਵੀ ਸਾਡੇ ਸਾਰੇ ਭਰਾਵਾਂ ਦਾ ਅੱਜ ਪਤਾ ਲੱਗ ਰਿਹਾ ਵੀ ਇਹ ਪੰਜਾਬ ਨੂੰ ਡੁੱਬਣ ਨਹੀਂ ਦੇਣਗੇ।
ਤਾਂ ਭਾਜੀ ਇਹੀ ਪੰਜਾਬ ਚੀਜ਼ਾਂ ਦੂਜੀ ਚੀਜ਼ ਹੋਰ ਆਪਾਂ ਚਲੋ ਇੱਕ
ਇਹ ਉੱਡਦਾ ਪੰਜਾਬ ਆ ਤੇ ਉੱਡਦਾ ਪੰਜਾਬ ਹੀ ਰਹੂਗਾ।
ਭਾਜੀ ਕੀ ਹੈ, ਜਿਵੇਂ ਹੜ੍ਹ ਦੇਖੋ ਜੀ, ਹਰ ਸਾਲ ਪਤਾ ਬਾਰਿਸ਼ਾਂ ਦੇ ਮੌਸਮ ਆਉਂਦੇ ਨੇ, ਕੀ ਨਹੀਂ ਲੱਗਦਾ ਵੀ ਆਹ ਚੀਜ਼ਾਂ ਜਿਵੇਂ ਬੰਨ੍ਹ ਵਗੈਰਾ ਕੀ ਇਹ ਉਪਰਾਲੇ ਪਹਿਲਾਂ ਨਹੀਂ ਕੀਤੇ ਜਾ ਸਕਦੇ ਸੀਗੇ?
ਭਾਜੀ, ਇਹ ਸਭ ਕੁਝ ਹੋ ਸਕਦਾ ਸੀ ਪਹਿਲਾਂ, ਬਟ ਇਹ ਸਰਕਾਰਾਂ ਦੀਆਂ ਚਾਲਾਂ ਨਾਲ, ਪਰ ਸਰਕਾਰਾਂ ਨੂੰ ਕਿਸੇ ਨਾਲ ਕੋਈ ਦੁੱਖ ਦੀ ਘੜੀ ਇਸ ਟਾਈਮ ਦੇਖਿਆ ਜਾਵੇ ਕੋਈ ਖੜ੍ਹ ਥੋੜ੍ਹੀ ਰਹੀ ਆ। ਜੇ ਇਹ ਚੀਜ਼ਾਂ ਹੋ ਗਈਆਂ, ਚਲੋ ਹਾਦਸਾ ਹੋ ਗਿਆ, ਬਟ ਸਰਕਾਰਾਂ ਨੂੰ ਵੀ ਬਰਾਬਰ ਖੜ੍ਹਨਾ ਚਾਹੀਦਾ ਸੀਗਾ।
ਤੇ ਪਰ ਇੱਕ ਚੀਜ਼ ਹੋਰ ਆ ਭਾਜੀ, ਹਿੰਦੁਸਤਾਨ ਦੇ ਚਲੋ ਹੋਰ ਵੀ ਸਟੇਟ ਨੇ, ਪਰ ਹਰ ਵਾਰੀ ਸਾਡੇ ਪੰਜਾਬ ਨੂੰ ਇੱਕ ਅਲੱਗ ਰਾਜ ਕਿਉਂ ਦਿਖਾਉਂਦੇ ਆ? ਪੰਜਾਬ ਨੂੰ ਵਿਤਕਰਾ ਕਿਉਂ ਕੀਤਾ ਜਾਂਦਾ ਹਰ ਵਾਰੀ?
ਭਾਜੀ, ਇਹਦੇ ਕੀ ਕੀਤਾ ਜਾਵੇ, ਪੰਜਾਬ ਨੂੰ ਹਰੇਕ ਪਾਸਿਓਂ ਦਬਾਉਣ ਦੀ ਕੋਸ਼ਿਸ਼ ਚੱਲ ਰਹੀ ਹੈ ਇਸ ਟਾਈਮ।
ਚਲੋ ਭਾਜੀ, ਜਦ ਕਿ ਪੰਜਾਬ ਆਪਣਾ, ਪੰਜਾਬੀ ਆਪਣੇ ਬੈਠੇ ਤਾਂ ਪੰਜਾਬ ਨੂੰ ਦੱਬਣ ਨਹੀਂ ਦਿੱਤਾ ਜਾਊਗਾ।
ਭਾਜੀ, ਇਹਨਾਂ ਹੌਸਲਿਆਂ ਕਰਕੇ ਤਾਂ ਪੰਜਾਬ ਉੱਚਾ ਉੱਠ ਰਿਹਾ ਜੀ।
ਪੰਜਾਬ ਹਮੇਸ਼ਾ ਚੜ੍ਹਦੀ
ਜੇ ਇਹ ਹੌਸਲੇ ਨਾ ਬੁਲੰਦ ਹੁੰਦੇ ਤਾਂ ਸ਼ਾਇਦ ਇੱਕ ਆਧਾ ਦਬਾ ਲੈਂਦੇ, ਪਰ ਪੰਜਾਬੀ ਇਸ ਚੀਜ਼ ਨੂੰ ਕਦੇ ਨਹੀਂ ਥੱਲੇ ਦਬਣ ਦੇਣਗੇ।
ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹੂਗਾ।
Thank you ਜੀ। ਅਸੀਂ ਸਾਡੇ ਗੁਰੂਨਾਨਕ ਨਗਰ ਦੇ ਨਿਵਾਸੀ ਜੀ, ਜਿਹੜੇ ਕਿ ਅਸੀਂ ਅਸੀਂ ਕਹਿੰਦੇ ਨੇ ਪੰਜਾਬ ਦੇ ਵਿੱਚ ਚਲੋ ਕਹਿੰਦੇ ਆਪਾਂ ਮੰਦਭਾਗੀ ਘਟਨਾ ਹੋਈ ਆ, ਹੜ੍ਹ ਆਏ ਹੋਏ ਨੇ, ਬਟ ਉੱਥੇ ਲੋਕਾਂ ਨੂੰ ਵੀ ਇਹ ਸੋਚਣ ਦੀ ਲੋੜ ਹੈ ਕਿ ਸੋਚੋ ਤੁਸੀਂ ਇਕੱਲੇ ਘਰੋਂ ਠੀਕ ਹੋ, ਬੇਘਰ ਹੋਏ ਹੋ, ਫਿਲਹਾਲ ਤੁਹਾਨੂੰ ਦਿੱਕਤਾਂ ਨੇ, ਪਰ ਇੱਦਾਂ ਦੇ ਜਿਵੇਂ ਸਾਡੇ ਮੁਹੱਲਾ ਨਿਵਾਸੀ ਨੇ, ਹੋਰ ਪੰਜਾਬ ਦੇ ਹਰ ਅਗਲੇ ਕੋਨਿਆਂ ਵਿੱਚ ਬਹੁਤ ਪਬਲਿਕ, ਬਹੁਤ ਲੋਕੀ ਇੱਧਰ ਬੈਠੇ ਕਿ ਵੱਧ ਚੜ੍ਹ ਕੇ ਹਿੱਸਾ ਦੇਣਗੇ ਅਤੇ ਤੁਹਾਨੂੰ ਇਕੱਲੇ ਕਦੀ ਮਹਿਸੂਸ ਨਹੀਂ ਹੋਣ ਦੇਣਗੇ। ਅਤੇ ਮੇਰੇ ਭਰਾ ਭੈਣ ਜਿਹੜੇ ਵੀ ਚੈਨਲ ਜਿਨ੍ਹਾਂ ਰਹੀ ਜਾਂ ਨਿਊਜ਼ ਪਹੁੰਚੂਗੀ, ਜੇ ਉਹਨੂੰ ਲੱਗਦਾ ਵੀ ਉਹ ਘਰੋਂ ਬੇਘਰ ਹੋਏ ਨੇ ਜਾਂ ਉਹਨਾਂ ਨੂੰ ਕੋਈ ਰਾਸ਼ਨ ਦੀ ਲੋੜ ਨਹੀਂ, ਇਹ ਉਹ ਹੈ, ਜਾਂ ਤਾਂ ਤੁਸੀਂ ਮੇਰੇ ਚੈਨਲ 'ਤੇ ਕੰਟੈਕਟ ਕਰ ਸਕਦੇ ਹੋ 9874842860। ਸਾਡੇ ਵੱਲੋਂ ਜੋ ਵੱਧ ਤੋਂ ਵੱਧ ਕੋਈ ਉਪਰਾਲਾ ਹੋਊਗਾ ਕੀਤਾ ਜਾਊਗਾ, ਜਾਂ ਸਾਡੇ ਸੰਸਥਾਵਾਂ ਨਾਲ ਕੰਟੈਕਟ ਕਰਕੇ ਤੁਹਾਡੇ ਤੱਕ ਰਾਹਤ ਸਮੱਗਰੀ ਪਹੁੰਚਾਈ ਜਾਊ ਜਿਹੜੇ ਲੋਕਾਂ ਤੱਕ ਨਹੀਂ ਪਹੁੰਚ ਰਹੀ। ਵੈਸੇ ਤਾਂ ਜੀ ਜੋ ਇਸ ਟਾਈਮ ਹਾਲਾਤ ਨੇ ਅਤੇ ਪੰਜਾਬ ਦੇ ਹਰ ਬੰਦਾ ਅਤੇ ਹਰ ਜਗ੍ਹਾ 'ਤੇ ਰਾਸ਼ਨ ਪਾਣੀ ਮੁਹੱਈਆ ਕਰਵਾਇਆ ਜਾ ਰਿਹਾ। ਅਤੇ ਮੇਰੇ ਨਾਲ ਜੁੜੇ ਰਹੋ, ਤੁਹਾਡਾ ਆਪਣਾ ਗੌਰਵ ਬਸੀ JRM news channel ਤੋਂ ਮੈਂ ਪੱਤਰਕਾਰ ਗੌਰਵ ਅਤੇ ਕੈਮਰਾਮੈਨ ਕਰਨਮ ਬਸੀ ਦੇ ਨਾਲ।